ਗੁਰਦੁਆਰਾ ਸ੍ਰੀ ਗੁਰੂ ਕਾ ਬਾਗ ਸਹਿਬ ਬਹੁਤ ਹੀ ਘੱਟ ਲੋਕ ਇਸ ਗੁਰੂ ਘਰ ਦੇ ਇਤਿਹਾਸ ਨੂੰ ਜਾਣੂ ਹੋਣਗੇ ਜੇਕਰ ਤੁਸੀਂ ਇਸ ਇਤਿਹਾਸ ਬਾਰੇ ਜਾਣਦੇ ਸੀ ਜਾਂ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਆਓ ਦਰਸ਼ਨ ਕਰਦੇ ਆ ਗੁਰਦੁਆਰਾ ਸ੍ਰੀ ਗੁਰੂ ਕਾ ਬਾਗ ਸਹਿਬ ਦੇ ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨਛੋਪਾ ਪ੍ਰਾਪਤ ਅਰਤੀ ਹੈ ਅਤੇ ਇਸ ਦਾ ਇਤਿਹਾਸ ਕੀ ਹੈ ਉਸ ਤੇ ਚਾਤ ਮਾਰਤੀ ਹੈ ਇਸ ਗੁਰੂ ਘਰ ਦਾ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਜੀ ਯਾਨੀ ਸਿੱਖਾਂ ਦੀ ਪਹਿਲੀ ਪਾਤਸ਼ਾਹੀ ਦੇ ਨਾਲ ਜੁੜਿਆ ਹੋਇਆ ਹੈ ਗੁਰਦੁਆਰਾ ਸ੍ਰੀ ਗੁਰੂ ਕਾ ਬਾਗ ਸਾਹਿਬ ਇਹ ਅਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਕਰਦੀ ਹੈ ਗੁਰਦੁਆਰਾ ਸ੍ਰੀ ਗੁਰੂ ਕਾ ਬਾਗ ਇੱਥੇ ਗੁਰੂ ਨਾਨਕ ਦੇਵ ਜੀ ਦੀ ਭੈਣ ਬੀਬੇ ਨਾਨਕੀ ਰਿਹਾ ਕਰਦੀ ਸੀ ਅਤੇ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਜਗ੍ਹਾ ਤੇ ਆਪਣੀ ਭੈਣ ਕੋਲ ਆਏ ਸਨ ਇੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਾਦੀ ਮਾਤਾ ਸੁਲਖਣੀ ਜੀ ਦੇ ਨਾਲ ਹੋਈ ਅਤੇ ਇਥੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਰਾਤ ਚੱਲ ਕੇ ਬਟਾਲਾ ਗਈ ਸੀ ਜਿੱਕਰ ਗੱਲ ਕਰੀਏ ਤਾਂ ਇਸੇ ਅਸਥਾਨ ਤੇ ਮਾਤਾ ਸੁਲਖਣੀ ਜੀ ਨੇ ਦੋ ਪੁੱਤਰਾਂ ਨੂੰ ਜਨਮ ਦਿੱਤਾ ਜੋ ਕਿ ਬਾਬਾ ਸ਼੍ਰੀਚੰਦ ਅਤੇ ਬਾਬਾ ਲਖਮੀਚੰਦ ਜੀ ਹੋਇਸਨ ਇਹ ਉਹੀ ਜਗ੍ਹਾ ਹੈ ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਬਗਦਾਦ ਵਿੱਚ ਗਏ ਹੋ ਸਨ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਭੁੱਖ ਲੱਗਦੀ ਹੈ ਅਤੇ ਬੀਬੇ ਨਾਨਕੀ ਜੀ ਇੱਥੇ ਹੀ ਗੁਰੂ ਦਾ ਪਾਗ ਰਿਆ ਕਰਦੇ ਸਨ ਤਾਂ ਉਹ ਗੁਰਦੁਆਰਾ ਤੋਂ ਚੱਲ ਕੇ ਗੁਰੂ ਨਾਨਕ ਦੇਵ ਜੀ ਨੂੰ ਬਗਦਾਦ ਜਾ ਕੇ ਹੁਲਕਾ ਸ਼ਕਾਇਆ ਕਰਦੇ ਸਨ ਅਤੇ ਇਸੇ ਕਰਕੇ ਗੁਰਦੁਆਰੇ ਦਾ ਨਾਮ ਗੁਰੂ ਕਾ ਬਾਗ ਕਿਹਾ ਜਾਂਦਾ ਹੈ ਤੇ ਅੱਜ ਕੱਲ ਇਹ ਗੁਰਦੁਆਰਾ ਉਸਾਰੀ ਦੇ ਅਧੀਨ ਹੈ ਇਸ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਬਾਬਾ ਸੁਪੀਖ ਸਿੰਘ ਵੱਲੋਂ ਕੀਤੀ ਜਾ ਰਹੀ ਹੈ ਆਪਾਂ ਅੱਜ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਦੇਖੇ ਖੜੇ ਹਾਂ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਰਹੇ ਹੋ ਇਹ ਉਹ ਪਵਿੱਤਰ ਸਥਾਨ ਹੈ ਏ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਘਰ ਸੀ ਜਿੱਥੇ ਗੁਰਾਂ ਦੇਵ ਜੀ ਮਹਾਰਾਜ ਦੇ ਪੁੱਤਰ ਬਾਬਾ ਸ਼੍ਰੀ ਚੰਦ ਬਾਬਾ ਲਖਮੀਦਾਸ ਜੀ ਦਾ ਜਨਮ ਹੋਇਆ ਪੂਰੀ ਦੁਨੀਆ ਵਿੱਚ ਜਿੰਦੇ ਗੁਰਨਾਨਕ ਨਾਮ ਲੈਵਾ ਸੰਤਾਂ ਦੇਸ਼ਾਂ ਵਿਦੇਸ਼ਾਂ 'ਚ ਇਸ ਧਰਤੀ ਨੂੰ ਨਤਮਸਤਕ ਹੋਣ ਵਾਸਤੇ ਸੁਲਤਾਨਪੁਰ ਲੋਧੀ ਆਂਦੀਆਂ ਹਨ ਹੁਣ 555ਵਾਂ ਪ੍ਰਕਾਸ਼ ਪੁਰਬ ਆਰੰਭ ਹੋ ਚੁੱਕਾ ਹੈ ਨਗਰ ਕੀਰਤਨ ਪਰਸੋਂ ਹੋਣਾ ਹੈ 15 ਤਰੀਕ ਨੂੰ ਪੰਜ 555 ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਮੈਂ ਸੁਲਤਾਨਪੁਰ ਦੀ ਧਰਤੀ ਤੇ ਆਉਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਦੇਸ਼ ਵਿਦੇਸ਼ ਤੋਂ ਆਉਣ ਵਾਲੀਆਂ ਸੰਗਤਾਂ ਨੂੰ ਸਿੱਖ ਸੰਗਤਾਂ ਨੂੰ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਜੀ ਆਇਆਂ ਕਹਿੰਦਾ ਇਹ ਬੇਨਤੀ ਕਰਦਾ ਕਿ ਵੱਧ ਚੜ ਕੇ ਇਸ ਪਵਿੱਤਰ ਦਿਹਾੜੇ ਤੇ ਆਓ ਗੁਰੂ ਨਾਨਕ ਨਾਮ ਲਿਵਾ ਸੰਗਤਾਂ ਜੋ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਕੱਲੇ ਸਿੱਖਾਂ ਦੇ ਗੁਰੂ ਨਹੀਂ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੁਸਲਮਾਨਾਂ ਦੇ ਵੀ ਪੀਰ ਸੀ ਹਿੰਦੂਆਂ ਦੇ ਵੀ ਗੁਰੂ ਸੀ ਪੂਰੀ ਦੁਨੀਆ ਵਿੱਚ ਗੁਨਾਉਦੇ ਜੀ ਮਹਾਰਾਜ ਦਾ ਜਨਮ ਦਿਹਾੜਾ ਵੱਖਰੇ ਵੱਖਰੇ ਤਰੀਕਾ ਨਾਲ ਆਪਣੇ ਧਰਮ ਵਿੱਚ ਕੋਈ ਆਪਣੇ ਪੀਰ ਦੇ ਰੂਪ ਚ ਮਨਾਉਂਦਾ ਇਹ ਸੁਲਤਾਨਪੁਰ ਲੋਧੀ ਜੋ ਧਰਤੀ ਹੈ ਇਸ ਧਰਤੀ ਤੇ ਗੁਨਾਉਦੇ ਜੀ ਮਹਾਰਾਜ 14 ਸਾਲ 9 ਮਹੀਨੇ 13 ਦਿਨ ਰਹੇ ਗੁਰਦੁਆਰਾ ਬੇਸਾਬ ਜਿੱਥੇ ਉਹਨਾਂ ਨੇ ਤਪੱਸਿਆ ਕੀਤੀ ਉੱਥੇ ਉਹਨਾਂ ਦੇ ਹੱਥ ਦੀ ਬੇਰੀ ਲੱਗੀ ਹੋਈ ਹੈ ਜਿੱਥੇ ਕਿ ਮੇਲੇ ਰੂਪ ਚ ਹੁਣ ਤੁਸੀਂ ਸੰਗਤ ਨੇ ਜਾਣਾ ਦੇਖਣਾ ਤੇ ਉਸ ਪਵਿੱਤਰ ਸਥਾਨ ਤੇ 550 ਪੁਰਾਣੀ ਬੇਰੀ ਅੱਜ ਵੀ ਉਦਾਂ ਹੀ ਮੌਜੂਦ ਹੈ ਦੁਨੀਆਂ ਤੋਂ ਜਿੱਥੋਂ ਵੀ ਕੋਈ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਆਂਦੀਆਂ ਨੇ ਆਪਣੇ ਮਨੋ ਕਾਮਨਾਵਾਂ ਜੋ ਮੰਨਦੀਆਂ ਇੱਛਾ ਹੁੰਦੀਆਂ ਨੇ ਅਰਦਾਸ ਬੇਨਤੀ ਉਸ ਮਹਾਰਾਜ ਦੇ ਚਰਨਾਂ 'ਚ ਕਰਦੀਆਂ ਨੇ ਉਹ ਅੱਜ ਦਿਨ ਤੱਕ ਕਦੀ ਇਹ ਸੁਣਿਆ ਨਹੀਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਦਰ ਤੇ ਕਿਸੇ ਨੇ ਅਰਦਾਸ ਕੀਤੀ ਹੋਵੇ ਤਾਂ ਪੂਰੀ ਨਾ ਹੋਈ ਹੋਵੇ ਗੁਰਕਾਬਾ ਗੁਰਦੁਆਰਾ ਦੇ ਵਿੱਚ ਕਿਹੜੇ ਜਿਹੇ ਪ੍ਰਬੰਧ ਜਿਹੜੇ ਕੀਤੇ ਗਏ ਨੇ ਪ੍ਰਕਾਸ਼ ਗੁਰਦੁਆਰਾ ਗੁਰਗਾ ਬਾਗ ਸਾਹਿਬ ਜਿੱਥੇ ਆਪਾਂ ਖੜੇ ਆ ਜੀ ਇੱਥੇ ਸ਼ਹਿਰ ਤੇ ਇਲਾਕਾ ਸਾਂਝੇ ਤੌਰ ਤੇ ਜਿਹੜੀਆਂ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ ਉਹਨਾਂ ਵੱਲੋਂ ਪਿਛਲੇ 1 ਮਹੀਨੇ ਤੋਂ ਤਕਰੀਬਨ ਪ੍ਰভাত ਫੇਰੀਆਂ ਆਰੰਭ ਨੇ ਉਹ ਕੱਲ ਸਮਾਪਤ ਹੋਣਗੀਆਂ ਹੁਣ 10 ਤਰੀਕ ਤੋਂ ਲੰਗਰ ਸ਼ੁਰੂ ਹੋ ਚੁੱਕੇ ਨੇ ਤੁਸੀਂ ਹੁਣ ਮੇਰੇ ਨਾਲ ਚੱਲਣਾ ਅੱਜ ਹੁਣ ਮੱਕੀ ਦੀ ਰੋਟੀ ਸਾਗ ਦਾ ਲੰਗਰ ਚੱਲ ਰਿਹਾ ਹੈ ਦਾਲ ਪ੍ਰਸ਼ਾਦਾ ਚਾਵਲ ਇਦਾਂ ਦੇ ਇਹ ਸੰਗਤਾਂ ਦੇ ਸਹਿਯੋਗ ਨਾਲ ਕਿਸੇ ਇੱਕ ਵੱਲੋਂ ਨਹੀਂ ਹੈ ਇਹ ਗੁਨਾਰਾ ਦੇ ਜੀ ਮਹਾਰਾਜ ਦਾ ਜੋ ਉਸ ਘਰ ਹੈ ਇਥੋਂ ਦੀ ਬਖਸ਼ਿਸ਼ਾਂ ਜਿਹੜੀਆਂ ਪੂਰੇ ਵਰਲਡ ਵਿੱਚ ਨੇ ਇਹ ਉਸ ਘਰ ਦੇ ਵਿੱਚ ਸੰਗਤ ਇੰਨੀ ਆਉਂਦੀ ਹੈ ਕਿ ਆਪਾਂ ਸੋਚ ਨਹੀਂ ਸਕਦੇ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਜੁੜੀਆਂ ਹੋਈਆਂ ਨੇ 550 ਸਾਲਾਂ ਤੇ ਇਹ ਸੁਲਤਾਨਪੁਰ ਲੋਧੀ ਦਾ ਪਬਲਿਕ ਨੂੰ ਬਹੁਤ ਜ਼ਿਆਦਾ ਪਤਾ ਲੱਗਾ ਪਹਿਲਾਂ ਸੀ ਕਿ ਜਿਹੜੇ ਸੁਲਤਾਨਪੁਰ ਲੋਧੀ ਨਾਲ ਅਟੈਚ ਸੀ ਜਾ ਜਿਨ੍ਹਾਂ ਨੂੰ ਸੀ ਉਹੀ ਸੰਗਤ ਨੂੰ ਪਤਾ ਸੀ ਲੇਕਿਨ ਹੁਣ ਤੇ ਲੱਖਾਂ ਦੀ ਤੈਦਾਦ ਵਿੱਚ ਹਰ ਐਤਵਾਰ ਨੂੰ ਸੁਲਤਾਨਪੁਰ ਲੋਧੀ ਸੰਗਤਾਂ ਆਂਦੀਆਂ ਨੇ ਗੁਰਦੁਆਰਾ ਬੀਰ ਸਾਹਿਬ ਜਾਂਦੀਆਂ ਨੇ ਗੁਰਦੁਆਰਾ ਗੁਰੂ ਕਬਾਗ ਸਾਬ ਜਾਂਦੀਆਂ ਨੇ ਕਿਉਂਕਿ ਇਹ ਜਿਹੜੀ ਜਗ੍ਹਾ ਜਿੱਥੇ ਆਪਾਂ ਖੜੇ ਆ ਤੁਸੀਂ ਮੇਰੀ ਬੈਕ ਸਾਈਡ ਦੇਖ ਰਹੇ ਹੋ ਇਹ ਜਦੋਂ ਇਹ ਤੀਸਰੀ ਬਿਲਡਿੰਗ ਮੇਰੇ ਆਪਣੀ ਸੁਰਤ ਵਿੱਚ ਨਵੀਂ ਬਣੀ ਦੇਖੀ ਹੈ ਜੀ ਇਹ ਜਦੋਂ ਹੁਣ ਇਹਦੀ ਖੁਦਾਈ ਹੋ ਰਹੀ ਸੀ ਇਹ ਪਿਛਲਾ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਸਟ੍ਰਕਚਰ ਇੱਕ ਇਹ ਵਿੱਚੋਂ ਮਿਲਿਆ ਸੀ ਉਹ ਸੰਗਤਾਂ ਨੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਘਰਸੇ ਵਾਲੇ ਮਹਾਂਪੁਰਸ਼ਾਂ ਨੂੰ ਕਿ ਇਹਨੂੰ ਆਪ ਸੰਭਾਲ ਲਿਆ ਜਾਵੇ ਕਿ ਰੇਹਿੰਦੀ ਦੁਨੀਆ ਤੱਕ ਜਿਹੜੇ ਆਉਣ ਵਾਲੀਆਂ ਪੀੜੀਆਂ ਨਸਲਾਂ ਉਹ ਦੇਖ ਸੰਗਮ ਕੀ ਗੁਣਾਣ ਦੇਵ ਜੀ ਮਹਾਰਾਜ ਦਾ ਜਿਹੜਾ ਘਰ ਸੀ ਉਹਦੀ ਇਹ ਬੇਸਿਕ ਸਟਰਕਚਰ ਇਹ ਸੀ ਨਵੀਆਂ ਬਿਲਡਿੰਗਾਂ ਤੇ ਪੂਰੇ ਵਰਲਡ 'ਚ ਸੁਲਤਾਨ ਪ੍ਰਲੋਹੀ ਦੀ ਹਰ ਜਗ੍ਹਾ ਗੁਰਦੁਆਰਾ ਸਾਹਿਬ ਬਹੁਤ ਆਲੀਸ਼ਾਨ ਬਣ ਚੁੱਕੇ ਨੇ ਲੇਕਿਨ ਜਿਹੜੀਆਂ ਇਹ ਚੀਜ਼ਾਂ ਦੀ ਸੰਭਾਲ ਇਹ ਸੁਲਤਾਨ ਪ੍ਰਲੋਹੀ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਕੀਤੀ ਇਹ ਉਹ ਸਥਾਨ ਹੈ ਜਿੱਥੇ ਗੁਣਾਣ ਦੇਵ ਜੀ ਮਹਾਰਾਜ ਦਾ ਅਸਲੀ ਘਰ ਸੀ ਜਿੱਥੇ ਉਹਨਾਂ ਦੇ ਦੋਸ ਪੁੱਤਰਾਂ ਦਾ ਜਨਮ ਹੋਇਆ ਬਾਬਾ ਸ਼੍ਰੀ ਚੰਜੀ ਬਾਬਾ ਲਖਮੀਦਾਸ ਜੀ ਦਾ ਮੈਂ ਆਪ ਜੀ ਦੇ ਮਾਧਿਅਮ ਤੋਂ ਬੇਨਤੀ ਕਰਨਾ ਚਾਹਾਂ ਪੂਰੇ ਗੁਰਨਾਮ ਨਾਮ ਲੈਵਾ ਕਿ ਤੁਸੀਂ ਵੱਧ ਤੋਂ ਵੱਧ ਸੰਗਤਾਂ ਪਵਾਰਾਂ ਸਮੇਤ ਇਸ ਸਥਾਨ ਤੇ ਦਰਸ਼ਨ ਕਰਨਾਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਜੀ ਕੀ ਫਤਿਹ ਅੰਤਨ ਗੁਰਨਾਥ ਸਾਹਿਬ ਦਾ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਨੂਰਾਇਰ ਪੈ ਦੀਤੁਲ ਵੰਡਿਤ ਵਾਹਿ ਸੇ ਤੇ ਜੋ ਕਰਤੇ ਆਏ ਸੀ ਸਤਗੁਰੂ ਦੇ ਦਿਨ ਹਨ ਜਿੱਦਾਂ ਕੈਸੀ ਇੱਥੇ ਲਗਭਗ ਗੁਰੂ ਨਾਨਕ ਸਾਹਿਬ 14 ਸਾਲ 9 ਮਹੀਨੇ ਤੇ 13 ਦਿਨ ਇਸ ਕਰਦੇ ਵਿੱਚ ਵਿਚਰੇ ਨੇ ਧੰਨ ਗੁਰੂ ਨਾਨਕ ਸਾਹਿਬ ਅੰਮ੍ਰਿਤ ਵੇਲੇ ਹਨ ਰੋਜ਼ ਦੇਰ ਸਭ ਜਾ ਕਰਦੇ ਸੀ ਜਿੱਥੇ ਸਤਿਗੁਰਾਂ ਦਾ ਤਪ ਸਥਾਨ ਹੁੰਦਾ ਧੰਨ ਗੁਰੂ ਨਾਨਕ ਸਾਹਿਬ ਫਿਰ ਇੱਥੇ ਆ ਕੇ ਜਲਪਾਣੀ ਛੱਕ ਕੇ ਫਿਰ ਹੱਥ ਸਭ ਜਾ ਕਰਦੇ ਸੀ ਜਿੱਥੇ ਮਹਾਰਾਜ ਨੇ 13 13 ਥੋਲ ਕੇ ਪੂਰਾ ਦੁਨੀਆ ਨੂੰ ਨਵਾਜਿਆ ਧੰਨ ਗੁਰੂ ਨਾਨਕ ਸਾਹਿਬ ਦੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਦੇ ਨਾਲ ਇਸੇ ਹੀ ਘਰ ਦੇ ਵਿੱਚ ਮਹਾਰਾਜ ਦੀ ਵਿਰਾਸਤ ਰਵਾਨਾ ਹੋਈ ਤੇ ਚਲੋ ਟਾਲੇ ਦੀ ਤਰਤੀ ਤੇ ਵਿਆਹ ਗਏ। ਹਨਗੁਰੂ ਨਾਨਕ ਸਾਹਿਬ ਮਹਾਰਾਜ ਮਾਦਾ ਸਲੱਖਣੀ ਦੀ ਗੋਲੀ ਇਸ ਕਰੇ ਚਾਈ। ਸਤਗੁਰ ਸੱਚੇ ਪਾਏ ਦੀ ਕਿਰਪਾ ਸਤਕਾਰ ਦੇ ਨਾਲ ਦੋ ਸਭ ਜਾ ਦੇ ਸਤਗੁਰਾਂ ਦੇ ਹਰੇ। ਇਹਨਾਂ ਦਾ ਇਤਿਹਾਸ ਦੇ ਵਿੱਚ ਮੈਂ ਆਂਦਾ ਬਸ ਰੀਤਾਂ ਤੇ ਬੱਬਾ ਲਖਮੀ ਦਾ ਹੈ। ਹਨਗੁਰੂ ਨਾਨਕ ਸਾਹਿਬ ਨੇ ਇਸੇ ਹੀ ਘਰ ਦੇ ਵਿੱਚ ਦੋ ਅਦਾਸੀਆਂ ਸਤਗੁਰਾਂ ਨੇ ਕੀਤੀਆਂ। ਸੱਤੇ ਪਾਤਸ਼ਾਹਾਂ ਨੇ ਬਹੁਤ ਹੀ ਸਮਾਂ ਲੰਮਾ ਇਸ ਘਰ ਦੇ ਵਿੱਚ ਰਹੇ ਨੇ ਅਨੁਗੁਰ ਗੁਰੂ ਨਾਨਕ ਸਾਹਿਬ ਇਹ ਬਹੁਤ ਚੋਣ ਕੀਤੇ ਪਾਤਸ਼ਾਹਾਂ ਨੇ ਪੜੀ ਦੂਸਰਾ ਨਨਕਾਣਾ ਸਾਹਿਬ ਇਹ ਧਰਤੀ ਅਨੁਗੁਰ ਗੁਰੂ ਨਾਨਕ ਸਾਹਿਬ ਬਹੁਤ ਬੁੱਝਣਯੋਗ ਧਰਤੀ ਹੈ ਬੜੇ ਵੱੰਮਾ ਸਮਾ ਸਤਿਗੁਰੂ ਇਸ ਘਰ ਦੇ ਵਿੱਚ ਰਹੇ ਅੰਦਰ ਰਤਨ ਗੁਰੂ ਨਾਨਕ ਸਾਹਿਬ ਖਜਾਈ ਸਮੇ ਆਪਾਂ ਨੂੰ ਪ੍ਰਤਨ ਕੋਈ ਸ਼ਿੱਕੇ ਮਿਲੇ ਸੀ ਅੰਦਰ ਸਤਿਗੁਰਾਂ ਦੀਆਂ ਰਤਨ ਘਰ ਦੀਆਂ ਦੁਆਰਾਂ ਨੇ ਜੋ ਸ਼ੀਸ਼ੇ ਵਿੱਚ ਮੜੀਆਂ ਨੇ ਆਲਦਾ ਤੇ ਅੱਜ ਵੀ ਉਸੇ ਮਰਜ਼ਾਦਿਆਂ ਨੂੰ ਛੋਟੇ ਛੋਟੇ ਡੋਲ ਲੱਗ ਕੇ ਸਵੇਰ ਸ਼ਾਮ ਦੀਦੀਆਂ ਹੁੰਦੀਆਂ ਨੇ ਇਤੋਂ ਜਲ ਖੜ ਕੇ ਆਪਣੇ ਘਰ ਦਾ ਲੰਗਰ ਪਾਣੀ ਤਿਆਰ ਕਰਦੀਆਂ ਨੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਬਹੁਤ ਰੰਤਨਾ ਨੇ ਸਤਿਗੁਰਾਂ ਦੀ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰੀਆਂ ਸੰਗਤਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਅਪਾਰ ਭਾਰ ਕਿਰਪਾ ਕਰਨ ਚੜ੍ਹਦੀਆਂ ਕਲਾ ਬਖਸ਼ਣ ਇੱਕ ਤੋਂ ਨਿਰਬਖਸ਼ ਨੇਕ ਕਮਾਈ ਕਰਦਾ ਮਨੁੱਖ ਸਵਾਹੀ ਦੀ ਕਥਾ ਸਾ ਵਾਹੀ ਦੀ